ਸਾਡਾ ਦੁੱਖ ਕੋਈ ਨਹੀਂ ਸਮਝਦਾ। ਸਾਰੇ ਲੋਕ ਕਹਿੰਦੇ ਆ ਨਸ਼ੇ ਕਰਦੇ ਆ, ਨਸ਼ੇ ਕਰਦੇ ਆ, ਕੋਈ ਨਹੀਂ ਆ ਕੇ ਪੁੱਛਦਾ ਨਸ਼ੇ ਕਿਉਂ ਕਰਦੇ ਆ।
ਚੱਲ ਦੱਸ ਫਿਰ, ਨਸ਼ੇ ਤੂੰ ਕਦੋਂ ਕਰਨੇ ਸ਼ੁਰੂ ਕੀਤੇ?
ਨਸ਼ਾ ਉਦੋਂ ਕਰਨਾ ਸ਼ੁਰੂ ਕੀਤਾ ਜਦੋਂ ਸਾਡੇ ਘਰੋਂ ਬਰਾਤ ਵਾਪਸ ਗਈ।
ਤੇ ਇਹ ਤਾਂ ਬਹੁਤ ਮਾੜੀ ਗੱਲ ਹੋਈ। ਤੇ ਬਰਾਤ ਮੁੜੀ ਕਾਹਤੋਂ ਤੁਹਾਡੇ ਘਰੋਂ ਫਿਰ?
ਬਰਾਤ ਨੇ ਤਾਂ ਵਾਪਸ ਜਾਣਾ ਹੀ ਸੀ। ਜਦੋਂ ਵਿਆਹ ਦਾ ਸਾਰਾ ਕੰਮ ਨਿਬੜ ਗਿਆ, ਬਰਾਤ ਨੇ ਵਾਪਸ ਜਾਣਾ ਸੀ, ਉਹ ਜਾ ਵੜੀ।
ਹੋਰ ਵੀ ਅਮਲੀਆ, ਕੀ ਹਾਲ ਆ? ਬੜਾ ਦੁਖੀ ਲੱਗਦਾ।
ਕੀ ਦੱਸਾਂ, ਤੇਰੇ ਠੋਡੇ ਵਰਗੇ ਲੋਕ ਤਾਂ ਆਪਦੇ ਆਪਦੇ ਘਰਾਂ ਨੂੰ ਜਾ ਵੜਦੇ ਆ, ਪਰ ਮੇਰੇ ਵਰਗੇ।
ਜੇ ਅਸੀਂ ਆਪਦੇ ਘਰੇ ਜਾਂਦੇ ਆ ਤੇ ਤੂੰ ਵੀ ਆਪਦੇ ਘਰੇ ਜਾ ਵੜਿਆ ਕਰ।
ਉਹ ਗੱਲ ਨਹੀਂ ਯਾਰ।
ਹੋਰ ਕੀ ਗੱਲ ਆ ਫਿਰ?
ਜਦੋਂ ਤੁਸੀਂ ਸਾਰੇ ਲੋਕ ਆਪਦੇ ਆਪਦੇ ਘਰਾਂ 'ਚ ਵੜੇ ਰਹੋਗੇ ਤਾਂ ਅਸੀਂ ਫਿਰ ਚੋਰੀ ਕਦੋਂ ਕਰਾਂਗੇ?
ਤੂੰ ਕਿਵੇਂ ਖੰਭ ਜੇ ਖਿਲਾਰ ਲਏ, ਹੁਣ ਉੱਡਣ ਲੱਗਿਆ?
ਹੁਣ ਸਾਡੇ ਅਮਲੀਆਂ ਦਾ ਉੱਡਣ ਦਾ ਟਾਈਮ ਹੋ ਗਿਆ ਨਾ।
ਤੇ ਫਿਰ ਉੱਡ ਕੇ ਜਾਣਾ ਕਿੱਥੇ ਆ ਫਿਰ ਹੁਣ?
ਅਸੀਂ ਉੱਥੇ ਕਿਤੇ ਲੈਂਡ ਕਰ ਜਾਣਾ ਜਿੱਥੇ ਲੋਹਾ ਡਿੱਗਿਆ ਪਿਆ ਹੋਇਆ।
ਚੱਲ ਛੱਡ ਯਾਰ, ਹੋਰ ਸੁਣਾ ਕੀ ਹਾਲ ਆ?
ਮੈਂ ਆਪਦੇ ਮਾਪਿਓ ਤੋਂ ਬਹੁਤ ਦੁਖੀ ਆ।
ਕੋਈ ਗੱਲ ਨਹੀਂ, ਕਿਸੇ ਟਾਈਮ ਮਾਪਿਓ ਤੋਂ ਗਲਤੀ ਹੋ ਵੀ ਜਾਵੇ ਤਾਂ ਮਾਫ ਕਰ ਦੇਣਾ ਚਾਹੀਦਾ। ਪਰ ਹੋਇਆ ਕੀ?
ਮਾਪਿਓ ਨੇ ਖੁੱਲ ਕੇ ਪੀਣ ਹੀ ਨਹੀਂ ਦਿੱਤੀ।
ਛੱਡ, ਫਿਰ ਦੱਸ ਹੁਣ ਮੈਂ ਤੇਰੀ ਕੀ ਮਦਦ ਕਰ ਸਕਦਾ?
ਮੈਨੂੰ ਕੁਝ ਨਹੀਂ ਚਾਹੀਦਾ ਕਾਰੂ ਸਾਹਿਬ, ਫਿਰ ਵੀ ਥੋੜੀ ਬਹੁਤੀ ਹੈਗੀ ਤਾਂ ਪਿਆ ਦਿਓ। ਸਾਡਾ ਦੁੱਖ ਕੋਈ ਨਹੀਂ ਸਮਝਦਾ। ਸਾਰੇ ਲੋਕ ਕਹਿੰਦੇ ਆ ਨਸ਼ੇ ਕਰਦੇ ਆ, ਨਸ਼ੇ ਕਰਦੇ ਆ, ਕੋਈ ਨਹੀਂ ਆ ਕੇ ਪੁੱਛਦਾ ਨਸ਼ੇ ਕਿਉਂ ਕਰਦੇ ਆ।
ਚੱਲ ਦੱਸ ਫਿਰ, ਨਸ਼ੇ ਤੂੰ ਕਦੋਂ ਕਰਨੇ ਸ਼ੁਰੂ ਕੀਤੇ?
ਨਸ਼ਾ ਉਦੋਂ ਕਰਨਾ ਸ਼ੁਰੂ ਕੀਤਾ ਜਦੋਂ ਸਾਡੇ ਘਰੋਂ ਬਰਾਤ ਵਾਪਸ ਗਈ।
ਤੇ ਇਹ ਤਾਂ ਬਹੁਤ ਮਾੜੀ ਗੱਲ ਹੋਈ। ਤੇ ਬਰਾਤ ਮੁੜੀ ਕਾਹਤੋਂ ਤੁਹਾਡੇ ਘਰੋਂ ਫਿਰ?
ਬਰਾਤ ਨੇ ਤਾਂ ਵਾਪਸ ਜਾਣਾ ਹੀ ਸੀ। ਜਦੋਂ ਵਿਆਹ ਦਾ ਸਾਰਾ ਕੰਮ ਨਿਬੜ ਗਿਆ, ਬਰਾਤ ਨੇ ਵਾਪਸ ਜਾਣਾ ਸੀ, ਉਹ ਜਾ ਵੜੀ।
ਆ ਯਾਰ, ਪਰ ਫਿਰ ਵੀ ਦੱਸ ਵੀ ਤੂੰ ਪੀਣ ਕਦੋਂ ਲੱਗਿਆ?
ਉਹ ਬਰਾਤ ਦੇ ਵਾਪਸ ਜਾਣ ਤੋਂ ਬਾਅਦ ਹੀ ਦਾਰੂ ਪੀਣੀ ਸ਼ੁਰੂ ਕਰਨੀ ਸੀ ਕਿ ਬਰਾਤ ਦੇ ਸਾਹਮਣੇ ਪੀਣ ਲੱਗ ਜਾਂਦੇ?